ਇੱਥੇ ਆਹ ਜਿਹੜੀ ਆ ਛੋਟੀ ਛੋਟੀ ਜਿਹੀ ਆ।
ਹਾਂ, ਇੱਥੇ ਵੜਦੇ ਸੀ।
ਅੱਛਾ।
ਉਰੇ ਉਹ ਮੁੰਡਾ ਜਾਮਣਾਂ ਚੁਗਣ ਗਿਆ ਸੀਗਾ, ਉਹਨੇ ਦੇਖ ਲਿਆ।
ਠੀਕ ਹੈ।
ਉਹ ਉੱਥੋਂ ਭੱਜ ਕੇ ਟਰੈਕਟਰ ਤੇ ਚੜ੍ਹ ਗਿਆ ਤੇ ਉਹ ਆਪਣੀ ਮੱਕੀ 'ਚ ਵੜ ਗਿਆ ਇੱਧਰ।
ਇੱਧਰ ਵੜ ਗਿਆ ਹੈ?
ਹਾਂ।
ਤੇ ਉਹ ਵੀ ਦੇਖ ਸਕਦੇ ਹੋ ਬਾਈ, ਉਹਦੇ ਕੋਠੇ ਤੇ ਨੇ ਬਾਈ ਹੋਰੀਂ ਉੱਥੇ।
ਆ ਜਿਹੜੇ ਨੇ ਦੇਖਿਆ ਬਾਈ ਦੇ ਸੁੱਖੀ ਨਾਲ ਗੱਲ ਕਰਾਈ, ਜਿਹੜੇ ਨੇ ਦੇਖਿਆ ਮਾੜਾ ਦੱਸੀਂ ਡਿਟੇਲ ਚ।
ਤੁਸੀਂ ਦੇਖਿਆ ਸੀਗਾ?
ਹਾਂ ਬਾਈ।
ਕੀ ਘਟਨਾ ਸੀ ਬਾਈ, ਮੈਨੂੰ ਸਾਰੀ ਦੱਸ ਬਾਈ।
ਬਾਈ, ਮੈਂ ਜਾਮਣ ਕੋਲੇ ਜਾਮਣਾਂ ਚੁਗ ਰਿਹਾ ਸੀਗਾ।
ਹਾਂ।
ਮੇਰੇ ਚਾਚਾ ਇੱਧਰ ਟੰਬਾ ਵੱਢ ਰਿਹਾ ਸੀ ਸਾਈਡ ਤੇ।
ਠੀਕ ਹੈ।
ਮੈਂ ਜਾਮਣਾਂ ਚੁਗਦਾ ਚੁਗਦਾ ਜਦੋਂ ਮੈਂ ਪਿੱਛੇ ਦੇਖਿਆ ਕਿਰਾਂ ਦਾ ਬਾਜ ਜਿਹੀ, ਉਹ ਤਾਂ ਮੈਂ ਗੌਲਿਆ ਨਹੀਂ ਕੁਛ।
ਅੱਛਾ।
ਜਦੋਂ ਪਿੱਛੇ ਦਾ ਮੈਂ ਲਾਲ ਜਿਹੀ ਕੋਈ ਚੀਜ਼ ਦਿਖੀ, ਮੈਂ ਤਾਂ ਬਾਈ ਭੱਜ ਲਿਆ ਨਾਲ ਦੀ ਨਾਲ, ਟਰੈਕਟਰ ਲਵੇ ਜਾ ਕੇ ਰੁਕਿਆ ਮੈਂ ਤਾਂ।
ਅੱਛਾ।
ਹਾਂ।
ਤੇ ਉਧਰ ਨੂੰ ਵਗ ਗਿਆ ਤੂੰ ਆਪਣੇ ਕੋਠੇ ਕਣੀ ਨੂੰ?
ਨਾ ਨਾ, ਉਹ ਬਾਈ ਚਾਚਾ ਆਇਆ ਉਧਰੋਂ, ਉਹ ਕਹਿੰਦਾ ਉਧਰ ਮੈਂ ਦੇਖਿਆ।
ਅੱਛਾ।
ਉਧਰ ਖੇਤੋਂ ਆਇਆ ਉਧਰੋਂ, ਦੂਸਰੇ ਪਾਸੋਂ।
ਹਾਂ, ਹਾਂ, ਹਾਂ।
ਕਹਿੰਦਾ ਵੀਰੇ ਮੈਂ ਦੇਖਿਆ।
ਉਹ ਕਹਿੰਦਾ ਉਧਰੋਂ ਮੈਂ ਬੱਚਾ ਦੇਖਿਆ ਉਹਦਾ।
ਹਾਂ।
ਇਹ ਬਾਈ ਉੱਥੋਂ ਫਿਰ ਟਰੈਕਟਰ ਤੇਜ਼ ਲਿਜਾ ਕੇ ਇਹ ਕੋਠੇ ਤੇ ਚੜ੍ਹ ਗਏ ਉਧਰ, ਇਧਰੋਂ ਅਸੀਂ ਕੋਠੇ ਤੇ ਚੜ੍ਹ ਗਏ।
ਅੱਛਾ।
ਉਧਰੋਂ ਇਹ ਕੋਠੇ ਤੇ ਚੜ੍ਹ ਗਏ ਵੀ ਕਿਤੇ ਉਧਰੋਂ ਉਹ ਮੱਕੀ 'ਚ ਨਾ ਵੜ ਜਾਏ, ਆਪਾਂ ਨੂੰ ਪੱਕਾ ਕਲੀਅਰ ਹੋ ਜਾਣਾ।
ਠੀਕ ਹੈ। ਇਹਨੇ ਕੂਕਾਂ ਮਾਰ ਆਇਆ।
ਸਫੈਦਿਆਂ ਕੋਲੇ ਸੀਗਾ।
ਉਹ ਸਫੈਦਿਆਂ ਕੋਲੇ ਜਿੱਥੇ ਟਰੈਕਟਰ ਖੜਾ ਹੈ। ਟਰੈਕਟਰ ਤੇ ਹੈਗੇ ਕੋਈ ਬੰਦੇ ਹੁਣ ਆਪਣੇ?
ਨਾ, ਟਰੈਕਟਰ ਤੇ ਕੋਈ ਨਹੀਂ ਬਾਈ, ਸਾਰੇ ਆ ਗਏ।
ਆ ਟਰੈਕਟਰ ਛੱਡ ਆਏ ਉੱਥੇ। ਠੀਕ ਹੈ। ਉਹਦੇ ਕੋਲ ਦੀ ਭਰਾਵੋ, ਜਿਹੜੇ ਬੰਦੇ ਨੇ ਦੇਖਿਆ ਹੈ। ਤੇ ਉਦੋਂ ਫਿਰ ਬਾਈ ਦਿਲ ਤੇ ਕੀ ਬੀਤੀ, ਮੰਨ ਲਾ ਕੀ ਤੈਨੂੰ ਉਹ ਲੱਗਿਆ ਵੀ ਯਾਰ ਜਿਹੜੀ ਸ਼ੇਰ ਵਾਲੀ ਗੱਲ ਕਹਿੰਦੇ ਵੀ ਸ਼ੇਰ ਹੀ ਆ, ਇੱਧਰ ਨੂੰ ਆਇਆ?
ਸਰੀਰ ਨੂੰ ਕਾਂਬਾ ਚੜ੍ਹ ਗਿਆ ਸੀ ਇੱਕ ਲਖਤ ਯਾਰ।
ਅੱਛਾ, ਇੱਧਰ ਨੂੰ ਆਇਆ ਫਿਰ ਪਤਾ ਨਹੀਂ ਇੱਥੇ ਹੁੰਦਾ।
ਬੰਦਾ ਭੱਜ ਹੀ ਰਿਹਾ, ਇੱਕ ਹੋਰ ਤਾਂ ਮੈਨੂੰ ਕੋਈ ਦਿਮਾਗ ਚ ਔੜੀ ਨਹੀਂ, ਪਰ ਭੱਜਣਾ ਹੀ ਸੀ ਬਾਈ, ਭੱਜ ਹੀ ਸਕਦਾ ਸੀਗਾ।
ਸਹੀ ਗੱਲ ਆ ਬਾਈ, ਭੈਣ ਚੋ ਬੰਦਾ ਮੌਤ ਸਾਹਮਣੇ ਦੇਖਦਾ ਹਨਾ।
ਹਾਲੇ ਤੱਕ ਲੱਤਾਂ ਬਾਈ ਕੰਬੀ ਜਾਂਦੀਆਂ ਨੇ।
ਹੈਂ?
ਹੋਰ।
ਇਹ ਤਾਂ ਗੱਲ ਹੈਗੀ ਆ। ਆਹ ਮੁੰਡੇ ਨੇ ਦੇਖਿਆ ਭਰਾਵੋ, ਜਿਹੜੇ ਜੰਗਲਾਤ ਮਹਿਕਮੇ ਵਾਲੇ ਜਾਂ ਹੋਰ ਕਹਿੰਦੇ ਵੀ ਸਾਨੂੰ ਦਿਖਾਓ ਕਿਹਨੇ ਦੇਖਿਆ ਹਨਾ। ਉਹੀ ਗੱਲ ਆ, ਹੁਣ ਵਿਚਾਰੇ ਜਿਨ੍ਹਾਂ ਨੇ ਖੇਤਾਂ ਦੇ ਵਿੱਚ ਰੋਜ਼ ਕੰਮ ਕਰਨ ਆਉਣਾ, ਪਹਿਲਾਂ ਇਹ ਬੇਖੌਫ ਇੱਥੇ ਖੇਤਾਂ ਦੇ ਵਿੱਚ ਆਉਂਦੇ, ਕੋਈ ਦਿੱਕਤ ਨਹੀਂ ਸੀ, ਪਰ ਹੁਣ ਜਦੋਂ ਇੱਕ ਆਹ ਆਮ ਖੇਤਾਂ ਦੇ ਵਿੱਚ ਇਹੋ ਜਿਹੀਆਂ ਪ੍ਰੋਬਲਮ ਆਉਣ ਲੱਗੀਆਂ ਤਾਂ ਕਿੱਡਾ ਵੱਡਾ ਸਾਹਮਣਾ ਕਰਨਾ ਪਊਗਾ ਬਾਈ। ਤੇ ਆ ਬਾਈ ਇਹ ਵੀ ਡਰ ਕੇ ਆ ਗਏ ਸਾਰੇ, ਜੀਰੀ ਲਾਉਂਦੇ ਲਾਉਂਦੇ ਆ ਗਏ ਇੱਥੇ ਛੱਡ ਛਡਾ ਕੇ, ਕਹਿੰਦੇ ਉਹ ਹੈ।
ਓਏ आपने क्या देखा?
ਬਾਈ ਆਹ ਰਾਹ ਜਾਂਦਾਗਾ ਕੱਟੂ ਨੂੰ, ਜਿਹੜਾ ਭੱਠਲਾਂ ਤੋਂ, ਇੱਥੇ ਭੱਠਲਾਂ ਦੇ ਸ਼ਮਸ਼ਾਨ ਘਾਟ ਆ ਗਏ ਹਨਾ। ਤੇ ਇਸ ਜਗ੍ਹਾ ਤੇ ਆ ਬਾਈ, ਅੱਗੇ ਤੁਹਾਨੂੰ ਦਿਖਾਉਣੇ ਆਗੇ ਆਪਾਂ ਸਾਰਾ। ਇੱਥੇ ਆ ਬਾਈ, ਤੁਹਾਨੂੰ ਦਿਖਾਉਣੇ ਆ, ਬੰਦੇ ਕੋਠੇ ਤੇ ਚੜ੍ਹੇ ਖੜੇ ਨੇਗੇ ਤੇ ਉਹ ਸਾਹਮਣੇ ਮੱਕੀ ਆ ਗਈ ਤੇ ਆਹ ਸੂਆ ਆਉਂਦਾਗਾ ਤੇ ਸੂਏ ਦੇ ਨਾਲ ਲੱਗ ਮੈਂ ਤੁਹਾਨੂੰ ਦਿਖਾਉਣਾ ਵੀ ਕਿਹੜੀ ਮੱਕੀ 'ਚ ਵੜਿਆਗਾ। ਬਾਈ ਮਲਕੀਤ ਭੱਠਲ ਦਾ ਫੋਨ ਆ ਗਿਆ, ਮੇਰਾ ਫੋਨ ਸਾਇਲੈਂਟ ਸੀਗਾ, ਘੱਟੋ ਘੱਟ 15 ਫੋਨ ਆ ਚੁੱਕੇ ਸੀਗੇ, ਕਹਿੰਦਾ ਸੁੱਖੀ ਬਾਈ ਐਂ ਉਹ ਹੈਗਾ। ਤੇ ਆਹ ਨਾਲਾ ਗਾ ਜਿਹੜਾ, ਇਹ ਉਧਰੋਂ ਹੀ ਆਉਂਦਾਗਾ, ਮੰਨ ਲਓ ਆਪਾਂ ਕਹੀਏ। ਤੇ ਆਹ ਬਾਈ ਜਾਂਦਾ, ਇਹਨੂੰ ਵੀ ਕਿਸੇ ਦਾ ਆਇਆ ਹੋਊ ਫੋਨ ਵੀ ਦੇਖ ਕੇ ਆਈਂ ਭਰਾਵਾ ਉਹ ਹਨਾ। ਤੇ ਕਿਉਂ ਜਦੋਂ ਕੋਈ ਇਹੋ ਜਿਹੀ ਘਟਨਾ ਘਟ ਜਾਂਦੀ ਹੈਗੀ। ਆਹ ਮੱਕੀ ਆ ਗਈ ਤੇ ਇੱਥੇ ਉਹ ਸਾਹਮਣੇ ਉਧਰਲੇ ਪਾਸੇ ਕੋਠਾ ਹੈ ਮਲਕੀਤ ਭੱਠਲ ਦਾ। ਤੁਹਾਨੂੰ ਮੈਂ ਦਿਖਾਉਣਾ, ਬੰਦੇ ਤੁਸੀਂ ਦੇਖੋ, ਹੋ ਉਹਦੇ ਕਿੰਨੇ ਕਿੰਨੇ ਮੋਟਰਸਾਈਕਲ ਖੜੇ ਨੇ ਬਾਈ ਬੰਦੇ। ਆਹ ਦੇਖੋ ਬਾਈ, ਤਾਂ ਕੋਠੇ ਚੜ੍ਹੇ ਖੜੇ ਨੇ। ਆਹ ਮੱਕੀ ਦੇ ਵਿੱਚ ਆਇਆਗਾ ਇੱਥੇ। ਆਹ ਦੇਖ ਲਓ, ਸਾਰੇ ਬੰਦੇ ਕੋਠੇ ਚੜ੍ਹੇ ਖੜੇ ਹੈਗੇ, ਆਹ ਮੱਕੀ ਤੇ ਆਇਆਗਾ। ਦਿਖਾਉਣਾ ਤੁਹਾਨੂੰ।
ਤੇ ਹੋ ਕੁਛ ਵੀਰ ਥੱਲੇ ਖੜੇ ਨੇਗੇ, ਇਧਰਲੇ ਪਾਸੇ ਆਇਆਗਾ। ਤੇ ਆਪਾਂ ਗੱਡੀ ਲਾ ਦਿੰਦੇ ਆ ਇੱਧਰ ਸਾਈਡ ਤੇ, ਤੇ ਹੋ ਸਾਹਮਣੇ ਨੇ ਬਾਈ ਹੁਰੀ, ਦਿਖਾਉਣੇ ਤੁਹਾਨੂੰ। ਉਹ ਬਾਈ ਹੁਰੀ ਖੜੇ ਨੇ ਤਾਂ ਹਾਂ, ਕਹਿੰਦੇ ਸਲੇਡੇ ਸਲੂਡੇ ਫੜ ਲਿਆ। ਤੇ ਆਪਾਂ ਪੁੱਛਦੇ ਆਂ ਬਾਈ ਹੋਰਾਂ ਨੂੰ। ਇਹਨੇ ਹੁਣੇ ਹੁਣੇ ਕੋਠਾ ਤਿਆਰ ਕੀਤਾ ਬਾਈ ਨੇ ਹਜੇ ਉਹ ਕਰਨ ਵਾਸਤੇ। ਤੇ ਆਹ ਮੱਕੀ ਮੁੱਕੀ ਲੱਗੀ ਵੀ ਹੈਗੀ ਸਾਰੀ ਵਿੱਚ। ਹਲਚਲ ਦੀਂਹਦੀ ਆ ਕਿਤੇ ਬਾਈ? ਹੋਰ ਬਾਈ ਠੀਕ ਹੈ, ਚੜ੍ਹਦੀ ਕਲਾ? ਰਾਹ ਕਿੱਥੋਂ ਦੀ ਜਾਂਦਾ ਉੱਪਰ ਨੂੰ? ਭੈਣ ਦੇ ਮਾਮੇ ਸ਼ੇਰ ਤੋਂ ਨਾ ਚੱਲ ਜਾਂਦੀ ਵਢਾ ਦਿਓ। ਤੇ ਆਹ ਬਾਈ ਨੇ ਬਹੁਤ ਸੋਹਣਾ ਕੋਠਾ ਤਿਆਰ ਕੀਤਾ ਬਾਈ, ਦਰਖਤ ਦਰੁਖਤ ਲਾ ਕੇ ਉਹ ਕਰਕੇ। ਆਹ ਪੌੜੀ ਹੈ ਤੇ ਆਹ ਮੱਕੀ ਦੇ ਵਿੱਚ ਹੈ। ਆਪਾਂ ਬਾਈ ਹੋਰਾਂ ਨੂੰ ਪੁੱਛਦੇ ਹਾਂ ਜਿਨ੍ਹਾਂ ਨੇ ਦੇਖਿਆ ਵੀ ਕਿੱਥੋਂ ਉਹ ਹੈ। ਮਲਕੀਤ ਦੇ ਮੈਨੂੰ ਬਹੁਤ ਫੋਨ ਆਏ ਵੀ ਫੋਨ ਤੇ ਮੇਰਾ ਸਾਇਲੈਂਟ। ਹੋਰ ਬਾਈ ਠੀਕ ਹੈ? ਚੜ੍ਹਦੀ ਕਲਾ ਬਾਈ। ਤੇ ਕਿੱਥੇ ਦੇਖਿਆ ਹੈ? ਕਿਹਨੇ ਦੇਖਿਆ ਸੀਗਾ?
ਗੁਰਪਿਆਰ, ਦੱਸੀਂ ਮਾੜਾ ਕਿੱਥੇ ਬਾਈ।
ਕਿਹੜੇ ਬਾਈ ਨੇ ਦੇਖਿਆ ਸੀਗਾ?
ਉਹ ਬਾਈ ਮੇਰੇ ਚਾਚੇ ਦੇ ਮੁੰਡੇ ਨੇ ਦੇਖਿਆ, ਉਹ ਆਪਣੇ ਸਫੈਦਿਆਂ ਲਵੇ ਮੱਕੀ ਵੱਢਦੇ ਸੀ।
ਹੋ ਤਾਂ ਚੜ੍ਹੇ ਖੜੇ ਨੇ।
ਉਹ ਤਾਹਾਂ ਚੜ੍ਹੇ ਖੜੇ।
ਇੱਕ ਮਿੰਟ ਖੜ੍ਹ ਜਾ, ਹੋ ਦੇਖ ਬਾਈ, ਉਹ ਵੀ ਬੰਦੇ ਕੋਠੇ ਤੇ ਖੜੇ ਨੇਗੇ।
ਉਹ ਟਰੈਕਟਰ ਲੈ ਕੇ ਗਏ ਨੇ ਉੱਥੇ।
ਅੱਛਾ।
ਤੇ ਆਹ ਮੱਕੀ ਲਵੇ, ਆਪਣੀ ਆਹ ਮੱਕੀ ਵੱਢਦੇ ਸੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇੱਥੇ ਆਹ ਜਿਹੜੀ ਆ ਛੋਟੀ ਛੋਟੀ ਜਿਹੀ ਆ?
ਹਾਂ, ਇੱਥੇ ਵੱਢਦੇ ਸੀ।
ਅੱਛਾ।
ਉਰੇ ਉਹ ਮੁੰਡਾ ਜਾਮਣਾਂ ਚੁਗਣ ਗਿਆ ਸੀਗਾ, ਉਹਨੇ ਦੇਖ ਲਿਆ।
ਠੀਕ ਹੈ।
ਉਹ ਉੱਥੋਂ ਭੱਜ ਕੇ ਟਰੈਕਟਰ ਤੇ ਚੜ੍ਹ ਗਿਆ ਤੇ ਉਹ ਆਪਣੀ ਮੱਕੀ 'ਚ ਵੜ ਗਿਆ ਇੱਧਰ।
ਇੱਧਰ ਵੜ ਗਿਆ ਹੈ?
ਹਾਂ।
ਤੇ ਹੋ ਵੀ ਦੇਖ ਸਕਦੇ ਹੋ ਬਾਈ, ਉਹਦੇ ਕੋਠੇ ਤੇ ਨੇ ਬਾਈ ਹੋਰੀਂ ਉੱਥੇ।
ਆ ਜਿਹੜੇ ਨੇ ਦੇਖਿਆ ਬਾਈ ਦੇ ਸੁੱਖੀ ਨਾਲ ਗੱਲ ਕਰਾਈਂ, ਜਿਹੜੇ ਨੇ ਦੇਖਿਆ ਮਾੜਾ ਦੱਸੀਂ ਡਿਟੇਲ ਚ ਬੋਲ।
ਕਿਹੜੇ ਨੇ ਦੇਖ, ਆਹ ਫੋਨ ਲਾਇਆ ਬਾਈ ਨੂੰ ਇਧਰ ਮਲਕੀਤ ਨੇ। ਹਾਂ ਬਾਈ, ਤਾਂ ਕਿਵੇਂ ਸ਼ੇਰ ਹੀ ਸੀ ਜਾਂ ਕੀ ਹੈ?
ਹੈਲੋ।
ਮੈਂ ਕਿਹਾ ਕਿਵੇਂ ਬਾਈ, ਸ਼ੇਰ ਹੀ ਸੀ ਜਾਂ ਕੀ ਹੈ?
ਇਹ ਜਵਾਕ ਨੇ ਸਾਡੇ ਜਾਮਣਾਂ ਚੁਗੀ ਜਾਂਦਾ ਸੀਗਾ, ਜਦੋਂ ਉਹ ਖੜ ਕੇ ਕੱਲਾ ਕੱਲਾ ਮੂੰਹ ਦੇਖਿਆ, ਹੋਰ ਕੁਛ ਨਹੀਂ ਦੇਖਿਆ ਉਹਦਾ। ਤੇ ਭੱਜ ਕੇ ਜਦੋਂ ਟਰੈਕਟਰ ਖੜਾ ਸੀਗਾ, ਟਰੈਕਟਰ ਕਨੀ ਭੱਜ ਕੇ ਆ ਗਿਆ, ਮੈਨੂੰ ਕੂਕ ਮਾਰਤੀ, ਮੈਂ ਭੱਜ ਕੇ ਟਰੈਕਟਰ ਚੜ੍ਹ ਗਿਆ। ਫਿਰ ਬੋਲਿਆ ਤਿੰਨ ਚਾਰ ਵਾਰੀ, ਕੁੱਤੇ ਜਿਵੇਂ ਲੜਦੇ ਫੁੱਟ ਫੁੱਟ ਨਹੀਂ ਕਰਦੇ ਹੁੰਦੇ।
ਦਹਾੜਿਆ ਹੈ।
ਤਿੰਨ ਵਾਰੀ ਆਵਾਜ਼ ਆਈ, ਹਾਂ।
ਅੱਛਾ।
ਹਾਂ।
ਜਿਹੜਾ ਉਦਣੇ ਦੇਖਿਆ ਸੀ, ਉਹ ਕਿਹੜਾ ਸੀ ਬੱਚਾ ਜਿਹੜਾ ਉਦਣੇ ਪਹਿਲਾਂ ਦੇਖਿਆ ਸੀ ਚਾਚਾ?
ਉਹ ਲਾਲ ਸੀ, ਉਹ ਬਿੱਲੇ ਨਾ, ਉਹ ਬੜਾ ਲੰਬਾ ਸੀਗਾ, ਉਹ ਫਿਰ ਐ ਮੂਹਰੇ ਤੁਰਿਆ ਗਿਆ, ਜਮਾਂ ਖੜਿਆ ਨਹੀਂ ਕਰਿਆ ਨਹੀਂ, ਉਹ ਲਾਲ ਰੰਗ ਦਾ ਹੈ, ਸਿੰਬ ਵਾਲਾ।
ਇਹ ਕਿਹੜੇ ਰੰਗ ਦਾ ਹੈ?
ਇਹ ਕਾਲਾ।
ਇਹ ਕਾਲਾ ਹੈ?
ਹਾਂ, ਕਾਲਾ ਵੇ, ਮੂੰਹ ਦੇਖਿਆ ਸਾਡੇ ਜਵਾਕ ਨੇ ਦੇਖਿਆ।
ਇਹ ਤਾਂ ਡਰ ਕੇ ਬਾਈ ਤਾਂ ਚੜ੍ਹ ਗਿਆ ਕੋਠੇ ਤੇ, ਇੱਥੇ ਮੱਕੀ ਵੜ।
ਆਏ ਆ ਬਾਈ, ਹੋ ਬਾਈਆਂ ਨਾਲ ਗੱਲਬਾਤ ਹੋ ਰਹੀ ਆ ਹੁਣ, ਜਿਹੜੇ ਹੋ ਬਾਈ ਤਾਂ ਕੋਠੇ ਜਿਹੜੇ ਬੈਠੇ ਨੇਗੇ ਤੇ ਆਲੇ ਦੁਆਲੇ ਦੇਖ ਲਓ ਤੁਸੀਂ ਸਾਰੇ ਮੱਕੀ ਮੱਕੀ ਹੈਗੀ, ਲਿਬੜਿਆ ਹੋਇਆ ਰੇਤੇ ਗਾਰੇ ਮਿੱਟੀ 'ਚ ਲੈ ਮਲਕੀਤ, ਰੇਤੇ ਰੂਤੇ 'ਚ ਲਿਬੜਿਆ ਪਿਆ। ਇੱਕ ਨਾ ਉਧਰ ਦੇ ਬੰਦਿਆਂ ਨੇ ਦੱਸਿਆ ਸੀਗਾ ਬਾਈ, ਫੋਨ ਆਇਆ ਸੀ।
ਦੇਖੋ, ਉੱਥੇ ਖੇਤ ਆ ਯਾਰ, ਉਹ ਸਾਹਮਣੇ ਮੇਰੀ ਮੱਕੀ ਆ।
ਅੱਛਾ।
ਨਾਲ ਆ ਉਰੇ ਜਿੱਥੇ ਉਹ ਬਲਦ ਖੜਾ, ਉਹਦੇ ਲਵੇ ਪੌਦ ਆ ਗਈ ਮੇਰੀ, ਉੱਥੇ ਲੇਟਿਆ ਹੋਇਆ ਉਹਦੇ।
ਲੇਟਿਆ ਪਿਆ?
ਹਾਂ, ਕਿਉਂਕਿ ਬਾਈ ਕਈ ਦਿਨਾਂ ਦੀ ਗੱਲ ਹੈ। ਹਾਂ। ਆਹ ਮੱਕੀ 'ਚ ਵੜੇ ਤੇ ਅਸੀਂ ਉਹ ਬੰਦੇ ਦਾ ਸਾਨੂੰ ਐ ਵੀ ਸ਼ੇਅਰ ਕਰਨ ਆਉਂਦਾ ਵੀ ਕਿਤੇ ਕਈ ਵਾਰ ਊਂ ਚੌੜ ਨਾ ਕਰ ਗਿਆ ਹੋਵੇ।
ਹਾਂ।
ਪਰ ਸਾਨੂੰ ਅੱਜ ਹੁਣ ਜਦੋਂ ਜਮਾਂ ਹੀ ਕਲੀਅਰ ਹੋ ਗਿਆ ਵੀ ਉਹਨਾਂ ਨੇ ਜਦੋਂ ਦੇਖਿਆ, ਪਹਿਲਾਂ ਉਹਨਾਂ ਦੇ ਇੱਕ ਬੱਚਾ ਵੀ ਦੇਖਿਆ ਸੀ।
ਅੱਛਾ।
ਸਾਨੂੰ ਉਦਣੇ ਵੀ, ਪਰ ਹੁਣ ਅੱਜ ਅਸੀਂ ਦੇਖਿਆ, ਇੱਕ ਦਿਨ ਮੋਰ ਵੀ ਵੜੇ ਨੇ, ਆ ਮੋਰਾਂ ਦੀਆਂ ਫੋਟੋਆਂ ਵੀ ਹੈਗੀਆਂ ਸਾਡੇ ਲਵੇ, ਆ ਮੱਕੀ।
ਅੱਛਾ।
ਆਹ ਮੱਕੀ ਦੇ ਵਿੱਚ ਮੋਰ ਵੜੇ ਆ।
ਠੀਕ ਹੈ।
ਆ ਮੋਰ।
ਤਾਂ ਹੀ ਉਦਣ ਮੈਂ ਤੈਨੂੰ ਫੋਨ ਕਰਿਆ ਸੀ, ਮੈਂ ਕਿਹਾ ਬਾਈ ਤੁਹਾਡੇ ਕਨੀ ਪੈੜਾਂ ਪੂੜਾਂ ਹੈਗੀਆਂ, ਦੇਖਿਓ ਹਨਾ, ਕਿ ਉਹ ਕੱਟੂ ਵਾਲੇ ਬੰਦਿਆਂ ਕੋਲੇ ਵਗ ਗਿਆ ਸੀਗਾ ਸਾਰਾ ਉਹ।
ਜਿਹੜੇ ਮੋਰ ਵੜੇ ਨੇ ਇਸੇ ਮੱਕੀ 'ਚ ਵੜੇ ਨੇ, ਦੇਖ ਇੱਥੋਂ ਵੜੇ ਨੇ, ਉੱਥੋਂ ਆਹ ਸੀ ਮੋਰ, ਦੋ ਮੋਰ।
ਠੀਕ ਹੈ।
ਆਹ ਇੱਥੋਂ ਵੜੇ ਨੇ।
ਬਿਲਕੁਲ। ਆ ਉਰੇ ਆ ਬਾਈ ਭਰਾਵੋ, ਦੇਖ ਲਓ ਪੂਰਾ ਖੌਫ ਦਾ ਮਾਹੌਲ ਬਣਿਆ ਪਿਆ ਹੈਗਾ। ਤੇ ਹੋ ਬਾਈ ਹੋਰੀਂ ਉੱਤੇ ਚੜ੍ਹੇ ਖੜ੍ਹੇ ਹੈਗੇ। ਕਿਸ ਤੋਂ ਹੁਣ ਕੁਛ ਫੋਨ ਫੂਨ ਕੀਤਾ ਕਿਸੇ ਨੂੰ, ਜੰਗਲਾਤ ਮਹਿਕਮੇ ਨੂੰ ਜਾਂ ਕੁਛ ਹੋਰ? ਅੱਛਾ, ਤੇ ਆ ਮੱਕੀ ਬਹੁਤ ਜ਼ਿਆਦਾ ਆ, ਮੱਕੀ ਦੇ ਵਿੱਚ ਨਾ ਪਤਾ ਲੱਗੇ ਨਾ ਕੁਛ ਹੋਰ ਆ, ਹਨਾ। ਬਾਈ ਮੌੜ ਮੰਡੀ ਏਰੀਏ 'ਚ ਵੀ ਬੰਦਿਆਂ ਦਾ ਫੋਨ ਆਇਆ ਸੀਗਾ, ਕਹਿੰਦੇ ਬਾਈ ਉੱਥੇ ਵੀ ਪੈੜਾਂ ਹੀ ਨੇਗੀਆਂ। ਮੈਂ ਕਿਹਾ ਉੱਥੇ ਵੀ ਪਾਣੀ ਦੇ ਵਿੱਚ ਲਿਟਦਾ ਖਾਲ ਦੇ ਵਿੱਚ, ਕਿਉਂ ਗਰਮੀ ਬਾਹਲੀ ਆ, ਗਰਮੀ ਬਾਹਲੀ ਜ਼ਿਆਦਾ ਮੰਨਦਾ ਇਹ। ਤੇ ਉਹ ਦੇਖ ਲਓ ਇੰਨਾ ਖੌਫ ਹੈਗਾ, ਤਾਂ ਚੜ੍ਹੇ ਖੜ੍ਹੇ ਨੇ ਬੰਦੇ। ਉਧਰੋਂ ਆਹ ਛੱਤ ਦੇ ਉੱਪਰ ਚੜ੍ਹੇ ਖੜ੍ਹੇ ਨੇ ਕਿ ਵੀ ਆਲੇ ਦੁਆਲੇ ਸਾਰੇ ਮੱਕੀ ਆ, ਆਹ ਵੀ ਮੱਕੀ ਆ ਗਈ, ਉਧਰ ਵੀ ਮੱਕੀ ਆ ਗਈ, ਉੱਤੋਂ ਮੱਕੀ ਹੁਣ ਅਚਾਰ ਪੈਣ ਦੇ ਜਮਾਂ ਕਾਬਲ ਯੋਗ ਹੋਈ ਖੜ੍ਹੀ ਹੈਗੀ। ਤੇ ਉਧਰਲੇ ਪਾਸਿਓਂ ਬਾਈ ਜਦੋਂ ਇੰਨਾ ਨਾ ਹੋਈ ਜਾਂਦਾ।
ਸਾਡੇ 15 ਦਿਨ ਉੱਥੇ ਹੀ ਪਾਲਿਆ ਹੋਇਆ ਸਾਡਾ ਹੀ ਇਹ।
ਸਹੀ ਗੱਲ ਆ, ਮੈਂ ਰਿਪਨ ਨੂੰ ਫੋਨ ਕੀਤਾ ਸੀਗਾ ਜੀ ਹੁਣ, ਰਿਪਨ ਨੂੰ ਫੋਨ ਕੀਤਾ ਸੀ ਹੁਣ, ਮੈਂ ਕਿਹਾ ਆ ਜਾ, ਉਦੋਂ ਮਖੌਲ ਮੰਨਦੇ ਦੇ ਵਿੱਚ ਬੰਦੇ ਕਹਿੰਦੇ ਵੀ ਊਈਂ ਕਹੀ ਜਾਂਦੇ ਨੇ, ਊਈਂ ਕਹੀ ਜਾਂਦੇ ਨੇ। ਹਾਂ, ਸਹੀ ਗੱਲ ਆ।
ਸਾਡੇ ਖੇਤੋਂ ਭੱਜਿਆ ਸੀ, ਉੱਥੇ ਹੀ ਲੈ ਜਾਂਦੇ ਆ।
ਠੀਕ ਹੈ। ਜਾਂ ਕੋਈ ਗੱਲਬਾਤ ਕਹਿੰਦਾ ਕੀ ਤੀ ਬਾਈ ਉਦੋਂ, ਤੁਸੀਂ ਦੱਸਿਓ ਗੱਲ ਜਿਹੜੀ ਕਹਿੰਦੀ।
ਅਸੀਂ ਯਾਰ ਸਾਡੇ ਉਹ ਸਾਹਮਣੇ ਉਹ ਸਾਹਮਣੇ ਖੇਤ ਨੇ ਸਾਡੇ, ਉੱਥੇ ਮੱਕੀ ਹੋਈ ਹੈ ਮੇਰੀ।
ਇੱਧਰਲੇ ਪਾਸੇ ਆ ਜਾ ਬਾਈ। ਠੀਕ ਹੈ। ਜਿੱਥੇ ਉਹ ਟਰੈਕਟਰ ਫਿਰਦਾ ਹੈ?
ਹਾਂ, ਟਰੈਕਟਰ ਤੋਂ ਅੱਗੇ।
ਅੱਛਾ, ਟਰੈਕਟਰ ਤੋਂ ਅੱਗੇ, ਠੀਕ ਹੈ, ਹਾਂ।
ਬਾਪੂ ਬੈਠਾ ਸੀ ਖੇਤ, ਉਹ ਕਹਿੰਦਾ ਯਾਰ ਘੁਰ ਘੁਰ ਦੀ ਆਵਾਜ਼ ਆਉਂਦੀ ਆ, ਅਸੀਂ ਗੌਰ ਨਾ ਕੀਤੀ ਉਹ ਚੀਜ਼ ਦੀ।
ਅੱਛਾ।
ਸਾਨੂੰ ਐਂ ਵੀ ਚੱਲ ਕੋਇਲ ਵਗੈਰਾ ਕਰਦੀ ਹੋਊ, ਉਹੀ ਵੈਸੇ ਬਜ਼ੁਰਗ ਨੂੰ ਭੁਲੇਖਾ ਪਿਆ।
ਹਾਂ।
ਚਲ ਇਦੂੰ ਬਾਅਦ ਮੇਰਾ ਚਾਚਾ ਆਇਆ ਗਾ, ਉਹਨੇ ਵੀ ਆਵਾਜ਼ ਉਵੇਂ ਸੁਣੀ। ਇਦੂੰ ਬਾਅਦ ਦੇ ਵਿੱਚ ਅਸੀਂ ਦੁਬਾਰੇ 3, 3:30 ਵਜੇ ਉਵੇਂ ਗੌਰ ਕੀਤੀ ਸੀ, ਪੈੜਾਂ ਦੇਖੀਆਂ ਫਿਰ।
ਹਾਂ। ਅੱਛਾ।
ਪੈੜਾਂ ਓਪਰੇ ਜਾਨਵਰ ਦੀਆਂ ਸੀ। ਇਦੂੰ ਬਾਅਦ ਦੇ ਵਿੱਚ ਅਸੀਂ ਉਹ ਮੁੰਡੇ ਨੂੰ ਕਿਸੇ ਨੂੰ ਫੋਨ ਕਰਤਾ ਲਵੇ ਵਾਲੇ ਖੇਤ ਵਾਲੇ ਨੂੰ ਵੀ ਭਾਈ ਓਪਰੀਆਂ ਪੈੜਾਂ ਦੀ ਤੁਸੀਂ ਗੌਰ ਕਰਿਓ।
ਬਾਈ ਸਲੇਡੇ ਆਪਾਂ ਕਿੱਥੇ ਚਲਾਈਏ?
ਉਹ ਗੇੜਾ ਮਾਰਨ ਗਿਆ ਆਪਦੀ ਜੀਰੀ ਦੇ ਉੱਤੇ, ਉਹਦੀ ਮੱਕੀ ਆ 2 ਕਿੱਲੇ ਲਾਈ।
ਹਾਂ।
ਉਹਨੂੰ ਵੀ ਸੇਮ ਆਵਾਜ਼ ਉਵੇਂ ਘੁਰ ਘੁਰ ਦੀ ਆਵਾਜ਼ ਆਈ, ਉਹ ਉੱਥੋਂ ਡਰਦਾ ਪਰਾਂ ਮੁੜ ਗਿਆ।
ਠੀਕ ਹੈ।
ਉਹਨੇ ਫਿਰ ਮੈਨੂੰ ਫੋਨ ਕਰਕੇ ਦੱਸਿਆ, ਕਹਿੰਦਾ ਯਾਰ ਓਪਰੀ ਆਵਾਜ਼ ਆ ਮੱਕੀ ਦੇ ਵਿੱਚ।
ਜਿਹੜੀ ਤੁਸੀਂ ਜੱਤ ਕਹਿੰਦੀ, ਜੱਤ ਕਿੱਥੋਂ ਮਿਲੀ ਸੀ?
ਸਵੇਰੇ ਅਸੀਂ ਜਦੋਂ ਦੁਬਾਰੇ ਆਏ, ਦੁਬਾਰੇ ਉਵੇਂ ਪੈੜਾਂ ਇੱਧਰ ਨੂੰ ਨੇ, ਪਿੰਡ ਕੰਨੀ ਨੂੰ ਆਏ, ਇਸ ਭੱਠਣ ਵਾਲੀ ਸਾਈਡ ਨੂੰ।
ਅੱਛਾ।
ਇਹ ਨਾਲੇ ਨੂਲੇ ਤੇ ਉੱਥੇ ਚਾਹੇ ਤਾਂ ਉਹਨੇ ਸ਼ਿਕਾਰ ਖੇਡਿਆ ਗਾ, ਚਾਹੇ ਉਹ ਕੀਤਾ ਗਾ, ਆਪ ਲੇਟਿਆ ਹੋਇਆ। ਮੈਂ ਨਾ ਉਹਦੀਆਂ ਜਿਹੜੀਆਂ ਜੱਤ ਦੀਆਂ ਸੀਗੀਆਂ, ਇੰਨੀ ਕੁ ਜੱਤ ਸੀਗੀ।
ਹਾਂ।
ਉਹਦੀਆਂ ਵਿਭਾਗ ਵਾਲਿਆਂ ਨੂੰ ਫੋਟੋਆਂ ਦਿੱਤੀਆਂ ਤੇ ਬਕਾਇਦਾ ਉਹਨੂੰ ਉਹ ਭੇਜੀ ਵੀ ਆ।
ਜੱਤ ਦੀ ਫੋਟੋ ਹੈਗੀ ਹੁਣ?
ਹਾਂ, ਫੋਟੋ।
ਦਿਖਾਇਓ ਬਾਈ ਮਾੜਾ, ਆਜੋ ਆਪਾਂ ਸਾਵੇਂ ਚ ਦੇਖੀਏ ਕਰਕੇ ਇੱਥੇ ਸੌਂ ਚ ਕਰਕੇ ਦੇਖਦੇ ਆ।
ਆਹ ਤਾਂ ਹੈਗੀਆਂ ਪੈੜਾਂ।
ਆਹ ਤਾਂ ਪੈੜਾਂ, ਇਹ ਇੱਕ ਮਿੰਟ, ਹੌਲੀ ਬਾਈ, ਹੌਲੀ, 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 ਹੌਲੀ।
ਆਹ ਤਾਂ ਹੈਗੀਆਂ।
ਆਹ ਤਾਂ ਪੈੜਾਂ ਹੈਗੀਆਂ, ਹਾਂ, ਜਿਵੇਂ ਕੱਟੂ ਦੀ ਉਵੇਂ ਹੀ ਨੇਗੀਆਂ ਸੇਮ।
ਹਾਂ, ਨਹੁੰ ਬਹੁਤ ਵੱਡੇ ਨੇ ਮੂਹਰੇ।
ਤੇ ਆਹ ਉਰੇ ਲੇਟਿਆ ਜਿਹਾ ਹੋਇਆ ਇੱਥੇ ਮੇਰੀ। ਅੱਛਾ ਇੱਥੇ ਪਰਾਲੀ ਸਿੱਟੀ ਹੋਈ ਹੈਗੀ।
ਠੀਕ ਹੈ।
ਆਹ ਉਰੇ ਵੀ ਲੇਟਿਆ ਹੋਇਆ ਹੈਗਾ। ਉਰੇ ਵੀ ਲੇਟਿਆ ਹੋਇਆ।
ਹਾਂ,
ਚਾਹੇ ਇਹਨੇ ਸ਼ਿਕਾਰ ਖੇਡਿਆ, ਆਪਾਂ ਨੂੰ ਨਹੀਂ ਪਤਾ ਹੈਗਾ ਵੀ ਇਹ ਆਹ ਜੱਤ ਹੈਗੀ ਇਹਦੀ।
ਬਿਲਕੁਲ, ਹਾਂ। ਅੱਛਾ, ਹਾਂ, ਲੈ ਬਾਈ ਯਾਰ, ਆਹ ਹੋਰ ਕੀ ਆ, ਹਨਾ?
ਇਹ ਮੈਂ ਵਿਭਾਗ ਵਾਲਿਆਂ ਨੂੰ ਦਿੱਤੀਆਂ, ਉਹ ਮੈਨੂੰ ਕਹਿੰਦੇ ਪਹਿਲਾਂ ਕਹਿੰਦੇ ਕੁੱਤੇ ਦੀਆਂ ਨਾ ਹੋਣ, ਅਸੀਂ ਕਿਹਾ ਵੀ DNA ਕਰਾ ਕੇ ਦੇਖ ਲਓ, ਸਾਨੂੰ ਇਹ ਚੀਜ਼ ਦਾ ਪਤਾ ਨਹੀਂ ਹੈਗਾ।
ਹਾਂ।
ਅਸੀਂ ਸਬੂਤ ਮੰਗਿਆ।
ਵੀ ਰੰਗ ਦਾ ਜੇ ਆਪਾਂ ਕਹੀਏ ਚੀਤੇ ਵਾਲਾ ਜਾਂ ਤੇਂਦੂਏ ਵਾਲਾ, ਹਨਾ, ਜਿਹੜਾ ਉਹ ਹੁੰਦਾ ਗਾ।
ਹਾਂ, ਥੱਲੋਂ ਚਟਾਈ ਜਿਹੀ ਚ ਆ, ਉੱਪਰੋਂ ਬਰਾਊਨ ਹੈਗਾ, ਜਿਵੇਂ ਲੈਬਰੇ ਕੁੱਤੇ ਦੀ ਹੁੰਦੀ ਹੈ ਜੱਤ।
ਚਾਹੇ ਕਿਸੇ ਸ਼ਿਕਾਰ ਦਾ, ਚਾਹੇ ਉਹਦਾ ਹੈ।
ਹਾਂ, ਇਹ ਆਪਾਂ ਨੂੰ ਹੁਣ ਆਪਾਂ ਕਿਹੜਾ ਦੇਖਿਆ।
ਆਹੋ, ਵੀ ਚਾਹੇ ਕਿਸੇ ਕੁੱਤੇ ਦਾ ਸ਼ਿਕਾਰ ਕਰਿਆ, ਚਾਹੇ ਕੁਝ ਵੀ ਕਰਿਆ, ਹਨਾ। ਗੱਲ ਤਾਂ ਐਂ ਆ ਬਾਈ, ਡਰ ਦਾ ਮਾਹੌਲ ਬਣਿਆ ਪਿਆ ਸਾਰੇ ਉਰੇ। ਕਿੱਥੇ ਖੇਤਾਂ ਦੇ ਕੰਮ ਚੱਲੀ ਜਾਂਦਾ ਸੀਗਾ ਤੇ ਕਿੱਥੇ ਮੇਰਾ ਸਾਰਾ ਉਹ ਹੋ ਗਿਆ ਹੈ।
ਹਾਂ, ਇੱਧਰ ਭੱਠਲਾਂ ਪਿੰਡ ਆ ਗਿਆ, ਜਮਾ ਬੀਬੀ ਰਜਿੰਦਰ ਕੌਰ ਭੱਠਲ ਦਾ ਪਿੰਡ ਆ ਗਿਆ। ਤੇ ਇੱਧਰਲੇ ਪਾਸੇ ਭਰਾਵੋ ਕੱਟੂ ਪਿੰਡ ਆ ਗਿਆ, ਉਹ ਸਾਹਮਣੇ ਕੱਟੂ ਦਾ ਗੁਰੂ ਘਰ ਦੀਂਹਦਾ ਹੈਗਾ। ਤੇ ਇਹ ਇੱਥੇ ਬਾਬਾ ਗੁਲਾਬ ਸਿੰਘ ਜੀ ਦਾ ਗੁਰੂ ਘਰ ਹੈਗਾ, ਬਾਬਾ ਗੁਲਾਬ ਸਿੰਘ ਜੀ ਦਾ ਤਪ ਸਥਾਨ ਆ। ਤੇ ਇੱਥੇ ਲੋਕ ਸਵੇਰੇ ਸ਼ਾਮ ਬਈ ਮੱਥਾ ਟੇਕਣ ਆਉਂਦੇ ਹੈਗੇ। ਬਹੁਤ ਸ਼ਕਤੀਸ਼ਾਲੀ ਜਗ੍ਹਾ, ਸਰਧਾ ਵਾਲੀ ਜਗ੍ਹਾ ਗੀ। ਤੇ ਊਂ ਵੀ ਜਦੋਂ ਕੋਈ ਰਾਹੀ ਜਾਂਦੇ ਹੈਗੇ।
ਫੋਟੋਆਂ ਦਿਓ ਵਿਭਾਗ ਵਾਲੇ।
ਕਹਿੰਦੇ ਚੀਤੇ ਦੀਆਂ ਹੈ।
ਹਾਂ, ਫੋਟੋਆਂ ਇੰਨਾ ਟਾਈਮ ਕਿੱਥੇ, ਵਾਲੇ ਦਾ ਤਾਂ ਵਿੱਚ ਮੂਤ ਨਿਕਲਣ ਵਾਲਾ ਹੋ ਜਾਂਦਾ ਦੇਖ ਕੇ। ਫੋਟੋਆਂ ਕਿੱਥੇ ਨਿਕਲਣੀਆਂ, ਉਹਨੂੰ ਆਪ ਦੇ।
ਸਹੀ ਗੱਲ ਆ, ਉਹ ਦੂਜੀਆਂ ਸਾਬਤੇ ਦੀਆਂ ਕਹਿੰਦੇ ਨੇ ਵੀ ਸਾਬਤੇ ਦੀਆਂ ਫੋਟੋਆਂ ਦਿਓ।
ਆ ਗਿਆ ਜੀ ਮੁੰਡਾ।
ਕਿਹੜਾ, ਇਹਨੇ ਦੇਖਿਆ? ਇਹ ਆ। ਫੋਟੋ ਤਾਂ ਐ ਵੀ ਕੈਮਰੇ ਕੂਮਰੇ 'ਚ ਆ ਸਕਦੀ ਐ। ਉਹ ਜਿਹੜੇ ਬਾਈਆਂ ਨੇ ਉੱਥੇ ਦੇਖਿਆ ਸੀ ਹਨਾ, ਉੱਥੋਂ ਟਰੈਕਟਰ ਤੇ ਵਾਪਸ ਆ ਰਹੇ ਨੇਗੇ ਤੇ ਜਿਹੜੇ ਬੰਦਿਆਂ ਨੇ ਦੇਖਿਆ ਸੀਗਾ ਤੇ ਉੱਥੇ ਹੁਣ ਡਰਦਾ ਮਾਰਾ ਇੱਕ ਵੀ ਬੰਦਾ ਨਹੀਂ ਜਾਂਦਾ। ਮਲਕੀਤ, ਖੜਦਾ ਕੋਈ ਬੰਦਾ ਉੱਥੇ, ਕਿਵੇਂ ਆ?
ਖੜਦਾ, ਤੂੰ ਦੇਖ ਤਾਂ ਲੈ, ਦੂਜੇ ਉਹ ਜਿਹੜਾ ਸਿਆਣਾ ਬਿਆਣਾ ਬੰਦਾ ਵੀ ਤੂੰ ਤਾਂ ਖੜ ਜਾ, ਉਹ ਕਹਿੰਦਾ ਮੈਂ ਵੀ ਨਹੀਂ ਖੜਦਾ, ਕਹਿੰਦਾ ਬਾਈ ਜਾਣ ਦੇ ਉੱਤੋਂ ਦੀ।
ਸਹੀ ਗੱਲ ਐ, ਤਾਂ ਗੱਲ ਹੈਗੀ ਆ ਬਈ, ਡਰ ਮੇਰਾ ਸਾਲਾ ਵੱਡਾ ਕਿ ਨਹੀਂ।
ਨਹੀਂ ਖੜਦਾ, ਹੁਣ ਚੜੂਗਾ ਬਾਈ, ਉਹ ਉਤਰ ਗਿਆ ਬੱਲਾ।
ਤੇ ਆ ਗਿਆ, ਨਾਲ ਹੀ ਆ ਗਿਆ।
ਨਾ ਨਾ, ਆ ਗਿਆ, ਆ ਗਿਆ। ਨਾਲ ਹੀ ਆ ਗਿਆ।
ਉਹ ਟਰੈਕਟਰ ਲਈ ਆਉਂਦੇ ਹੈਗੇ ਤੇ ਕਹਿੰਦੇ ਵੀ ਅਸੀਂ ਵੀ ਨਹੀਂ ਖੜਦੇ ਹੁਣ, ਕਹਿੰਦੇ ਅਸੀਂ ਵੀ ਆਉਣੇ ਆ।
ਬੰਦੇ ਕੀ ਕਰੀਏ, ਉਹਨਾਂ ਬੰਦੇ ਬਣਾਏ ਨੇ ਮਹਿਕਮੇ ਵਾਲੇ।
ਉਹ ਆਉਂਦੇ ਨੇ ਤੇ ਟਰੈਕਟਰ ਲੈ ਕੇ ਇੱਧਰ ਨੂੰ ਆ ਰਹੇ ਨੇ ਬਾਈ।
ਤੂੰ ਇੱਥੇ ਚੜ੍ਹ ਜਾ ਯਾਰ, ਰੋਕ ਲੈ।
ਤੇ ਇੱਧਰ ਮਲਕੀਤ ਬਾਈ ਕਹੀ ਜਾਂਦਾ ਹੈਗਾ, ਕਹਿੰਦਾ ਤੂੰ ਇੱਥੇ ਖੜ ਜਾ, ਇੱਥੇ ਖੜ ਜਾ। ਉਹ ਕਹਿੰਦਾ ਮੈਨੂੰ ਡਰ ਲੱਗਦਾ ਕਿਤੇ ਭਰਾਵਾ, ਕਹਿੰਦੇ ਗਲ ਤੋਂ ਫੜਦੇ ਨੇ, ਲੋਕਾਂ ਤੋਂ ਸੁਣ ਰੱਖਿਆ ਹੈਗਾ ਵੀ ਗਲ ਤੋਂ ਫੜ ਕੇ ਲੈ ਕੇ ਜਾਂਦਾ ਹੈ। ਹੁਣ ਕਹਿੰਦਾ ਮੇਰੇ ਹਾਲ ਚ ਚਿੰਬੜਨਾ ਹੋਇਆ ਉਹਨੂੰ ਟਰੈਕਟਰ ਤੇ ਵੀ ਚਿੰਬੜ ਜੂ, ਇਹਦਾ ਤਾਹਾਂ ਤੋਂ ਫੜ ਕੇ ਲੈ ਜੂ ਜੇ ਲੈ ਕੇ ਜਾਣਾ ਹੋਇਆ।
ਉਹ ਤੂੰ ਤਾਂ ਕੋਠੇ ਤੇ ਬਾਜ ਵਾਲੀ ਮੱਕੀ, ਬਾਜ ਵਾਲੀ ਮੱਕੀ, ਬਾਜ ਵਾਲੀ।
ਉਹਨਾਂ ਨੂੰ ਕਹ ਅਲਾਰਮ ਲੂਰਮ। ਕਹ ਅਲਾਰਮ ਲੂਰਮ, ਕਹ ਅਲਾਰਮ ਲੂਰਮ ਮਾਰ ਲਓ ਟਰੈਕਟਰ ਤੇ।
ਬਹੁਤ ਫੇਰ ਤਾਂ ਜਿਹੜਾ ਮਰਜ਼ੀ ਲੱਭੀ ਜਾਓ, ਪਹਿਲਾਂ ਐ ਤਾਂ ਦੇਖ ਮੱਕੀ ਕਿੱਡੀ ਦੂਰ ਤੱਕ ਆ ਉੱਧਰ।
ਐਂ ਤਾਂ ਗੱਲ ਆ ਬਾਈ, ਹੋ ਯਾਰ ਜਿੱਥੇ ਤੱਕ ਨਿਗਾਹ ਜਾਂਦੀ ਆ, ਮੈਂ ਕਹਿੰਦਾ 10 ਕਿੱਲੇ ਮੱਕੀ ਹੋਊ ਘੱਟੋ ਘੱਟ।
ਬਾਹਲੇ ਆ ਜੀ, ਇਹ ਤਾਂ ਉਹ ਖੜੇ ਨੇ 20-30 ਕਿੱਲੇ।
ਸਹੀ ਗੱਲ ਆ, ਇੱਧਰ ਨੂੰ ਖੜਾ ਬਾਈ।
ਟਰੱਕ ਬੰਦੇ
ਯਾਰ ਮੈਂ ਕਹਿੰਦਾ ਮੱਕੀ ਬਾਹਲੀ ਵੱਡੀ ਆ ਬਾਈ ਯਾਰ, ਹਾਂ, ਟਰੈਕਟਰ ਦੀ ਛਤਰੀ ਲੁਕਣ ਵਾਲੀ ਹੋ ਗਈ, ਦੇਖ ਲਾ। ਕੱਦ ਹੀ ਬਾਹਲਾ ਕਰਿਆ ਹੋਇਆ ਮੱਕੀ ਨੇ।
ਤੂੰ ਤਾਂ ਚੜ੍ਹ ਜਾ ਯਾਰ, ਤੂੰ ਕੀ ਕਰਨ ਆਉਣਾ ਨਾਲ? ਤੂੰ ਫਿਰ ਕੋਠੇ ਤੇ ਚੜ੍ਹਨਾ ਤੂੰ।
ਆ ਜਾਣ ਦੇ ਕੋਈ ਨਾ ਮਲਕੀਤ ਜੀ, ਆਉਂਦਾ ਆ ਜਾਣ ਦੇ, ਕਾਹਨੂੰ ਭੈਣ ਚੋ ਕਿਤੇ ਦਸ ਕੀ ਨਾ ਮਰ ਜੇ।
ਕੋਠੇ ਤੇ ਚੜ੍ਹ ਦੁਬਾਰੇ।
ਓਏ ਪਤਾ ਨਹੀਂ ਲੱਗਣਾ ਕਿ ਭਾਈ।
ਨਾ ਨਾ, ਚੜ੍ਹ ਗਿਆ, ਚੜ੍ਹ ਗਿਆ।
ਬੁਲਾਇਆਂ ਦਾ ਉਰੇ।
ਆ ਗਿਆ ਦੁਬਾਰੇ।
ਆ ਗਿਆ ਦੁਬਾਰੇ।
ਮੁੜ ਗਿਆ।
ਬੰਦੇ ਬੁਲਾਇਆਂ ਦਾ ਕੋਈ ਪਤਾ ਨਹੀਂ ਲੱਗਣਾ ਆਪਾਂ ਨੂੰ ਦੁਬਾਰੇ।
ਵਧੀਆ, ਵਧੀਆ।
ਹੁਣ ਆਹ ਉਰਲੀ ਮੱਕੀ ਜਗ੍ਹਾ, ਪਰਲੀ ਜਗ੍ਹਾ।
ਉਹ ਸਾਹਮਣੇ ਬਾਈ ਜਿੱਥੇ ਟਰੈਕਟਰ ਆਉਂਦਾ ਨਾ, ਉੱਥੇ ਜਾਮਣ ਆ ਗਈ ਤੇ ਮੁੰਡਾ ਉੱਥੋਂ ਜਾਮਣਾਂ ਤੋੜਨ ਗਿਆ, ਉਹਨੇ ਦੇਖਿਆ ਉਹ ਚੋਂ ਆਹ ਮੱਕੀ 'ਚ ਆਇਆ ਵੀ ਉਰਲੀ ਚ।
ਹਾਂ ਬਾਈ, ਉਰਲੀ ਚ।
ਟਰੈਕਟਰ ਦੇ ਜਿਹੜੀ ਉਰਲੇ ਪਾਸੇ ਮੱਕੀ ਐ, ਇਹ ਚ ਵੜਿਆ।
ਸਫੈਦਿਆਂ ਦੇ ਨਾਲ।
ਹੋਰ ਜਦੋਂ ਛਤਰੀ ਤੇ ਚੜ੍ਹਨ ਦੀ ਤਿਆਰੀ ਕਰੀ ਖੜਾ ਓਏ।
ਡਰਦਾ ਉਹ।
ਆ ਦੇ। ਹੈਂ? ਖੜ੍ਹ ਜਾ, ਖੜ੍ਹ। ਆ ਇੱਥੇ ਵੜਿਆ ਸੀ?
ਹਾਂ, ਇੱਥੇ ਵੜਿਆ।
ਓਏ।
ਉਹ ਬੰਦਾ ਦੁਬਾਰੇ ਚੜ੍ਹ ਗਿਆ।
ਮੱਕੀ ਮੁੱਕੀ ਦੇਖੋ, ਉਹ ਬੰਦਾ ਚੜ੍ਹ ਗਿਆ ਦੁਬਾਰੇ ਕੋਠੇ ਤੇ। ਉਹ ਤਾਂ ਚੜ੍ਹ ਗਿਆ ਵਿਚਾਰਾ, ਦਲੇਰ ਆ ਬੰਦਾ। ਇਹਦੇ ਵਿੱਚ ਦੇਖੋ ਤੁਸੀਂ ਮੱਕੀ ਮੁੱਕੀ ਹਿਲਦੀ ਕਿਤੋਂ ਕੁਛ ਹੋਰ ਆ।
ਇੱਕ ਤਾਂ ਬਾਈ ਹਵਾ
ਤੇ ਉਹ ਵੀ ਖੜ੍ਹ ਗਏ ਉੱਥੇ ਬਾਈ, ਲਲਕਾਰੇ ਮਾਰੀ ਜਾਂਦੇ ਨੇਗੇ।
ਹਵਾ ਚੱਲਦੀ ਕਰਕੇ ਨਹੀਂ ਨਾ ਪਤਾ ਲੱਗਦਾ।
ਉਹ ਚੜ੍ਹ ਗਿਆ ਬਾਈ ਸੁੱਖੀ, ਦੁਬਾਰੇ ਚੜ੍ਹ ਗਿਆ ਬੰਦਾ।
ਹਾਂ, ਹਾਂ, ਹਾਂ ਬਾਈ, ਹਾਂ। ਉਹ ਬੈਠ ਗਿਆ ਬਾਈ ਬੰਦਾ ਨਿਗਾਹ ਰੱਖਣ ਵਾਸਤੇ।
ਹਾਂਜੀ। ਵਧੀਆ, ਵਧੀਆ।
ਮੱਕੀ ਬਾਹਲੀ ਜ਼ਿਆਦੇ ਹੈਗੀ ਬਾਈ, ਕਹਿੰਦੇ ਘੱਟੋ ਘੱਟ 25-30 ਕਿੱਲੇ ਮੱਕੀ ਆ ਤੇ ਆਲੇ ਦੁਆਲੇ ਹੋ ਤੱਕ ਮੱਕੀ ਮੱਕੀ ਹੈ। ਹੋ ਪਰਲੇ ਪਾਸੋਂ ਇੱਧਰਲੇ ਪਾਸੇ ਆਇਆ, ਜਾਣੀ ਕਿ ਆਪਾਂ ਕਹਿ ਦਈਏ ਭੈਣੀ ਵਾਲੀ ਸੜਕ ਕਣੀਓਂ ਬਾਈ ਇੱਧਰ ਆ ਗਿਆ, ਹਨਾ?
ਹਾਂ ਬਾਈ।
ਜਦੋਂ ਰਾਤ ਦਾ ਆ ਕੇ ਸ਼ਿਕਾਰ ਸ਼ਕੂਰ ਕਰੇ, ਉਹ ਮੱਕੀ 'ਚ ਆ ਗਿਆ। ਮੱਕੀ ਤੋਂ ਫਿਰ ਹੁਣ ਜਿੱਥੇ ਉਹ ਟਰੈਕਟਰ ਖੜ੍ਹਾ, ਉੱਥੋਂ ਬਾਈ ਉਰਲੀ ਮੱਕੀ 'ਚ ਵੜ ਗਿਆ। ਤੇ ਇੱਥੋਂ ਜਦੋਂ ਬੰਦਿਆਂ ਨੇ ਦੇਖਿਆ ਤੇ ਦਹਾੜਾਂ ਸੁਣੀਆਂ, ਇਹ ਤਾਂ ਸਾਰੇ ਜਾ ਕੇ ਬਾਈ ਉਹ ਕੋਠੇ ਤੇ ਵਗ ਗਏ। ਦੇਖੋ, ਬੰਦਾ ਹੁਣ ਵੀ ਇੱਕ ਚੜ੍ਹਿਆ ਖੜ੍ਹਾ ਤਾਂਹਾਂ, ਪਹਿਲਾਂ ਕਈ ਬੰਦੇ ਸੀਗੇ ਤੇ ਉਦੋਂ ਬਾਅਦ ਚ ਆਹ ਸਾਰੇ ਬੰਦੇ ਤਾਂਹਾਂ ਖੜ੍ਹੇ ਨੇਗੇ, ਇਹ ਵੀ ਦੇਖ ਕੇ ਤਾਂਹਾਂ ਚੜ੍ਹ ਗਏ। ਤੇ ਇੱਧਰਲੇ ਪਾਸੇ ਉਰਲੇ ਪਾਸੇ ਆਹ ਪੌੜੀ ਹੈਗੀ ਤੇ ਇਹਦੇ ਰਾਹੀਂ ਉੱਪਰ ਆ ਗਏ। ਕਹਿੰਦੇ ਵੀ ਤਾਂਹਾਂ ਤੋਂ ਮੱਕੀ ਦੇ ਵਿੱਚ ਗੌਰ ਰੱਖਦੇ ਆ ਵੀ ਕਿੱਥੇ ਕੋਈ ਉਹ ਆ। ਇਹ ਰਾਹ ਜਿਹੜਾ ਬਹੁਤ ਜ਼ਿਆਦਾ ਚੱਲਦਾ ਭੱਠਲਾਂ ਤੋਂ ਕੱਟੂ ਵਾਲਾ, ਬੁੜੀਆਂ ਬੰਦੇ ਇੱਥੇ ਕੋਈ ਹੋਰ ਕੱਖ ਕੰਡਾ ਲੈ ਕੇ ਆਉਂਦੇ ਆਗੇ, ਬਹੁਤ ਉਹ ਆਗੇ। ਤੇ ਆਹ ਵੀਰ ਵੀ ਆਉਣ ਲੱਗ ਗਏ ਸਾਰੇ, ਕੱਟੂ ਤੋਂ ਆ ਗਏ ਨੰਬਰਦਾਰ ਸਾਹਿਬ ਹੋਰੀਂ ਤੇ ਹੋਰ ਆਹ ਵੀਰ ਹੋਰੀਂ ਆ ਗਏ। ਤੇ ਸਾਰੇ ਬਾਈ ਜਿਹੜੇ ਬੰਦਿਆਂ ਨੇ ਕਹਿਰ ਦੇਖਿਆ ਤੇ ਪਹਿਲਾਂ ਲੋਕ ਮਜ਼ਾਕ ਸਮਝਦੇ ਸੀਗੇ। ਸਹੀ ਗੱਲ ਹੈ, ਪਹਿਲਾਂ ਮਜ਼ਾਕ ਕਹਿੰਦੇ ਸੀਗੇ, ਕਹਿੰਦੇ ਵੀ ਕੱਟੂ ਦੇ ਊਈਂ ਮਰੀ ਜਾਂਦੇ ਹੈਗੇ, ਵੀ ਊਈਂ ਕਹਿੰਦੇ ਹੈਗੇ ਵੀ ਹੈ ਨਹੀਂਗਾ। ਆਈ ਜਾਂਦਾ ਇੱਕ ਬਾਈ, ਕਿੱਧਰ ਬੱਚਾ ਅੱਡ ਵੜਿਆ ਹੈ? ਬੱਚਾ ਕਿਹੜੇ ਬਾਈ ਨੇ ਦੇਖਿਆ ਹੈ? ਤੈਂ ਦੇਖਿਆ ਬਾਈ? ਇਹਦਾ ਆਪਣੇ ਮੁੰਡੇ ਨੇਗੇ, ਉਹ ਕੂਕਾਂ ਉਹ ਮਾਰਦੇ ਹੋਣਗੇ ਦਹਾੜ ਦੂੜ।
ਉਹ ਉੱਥੇ ਬੰਦੇ ਬੈਠੇ ਨੇ, ਉਹ ਡੇਕਾਂ ਥੱਲੇ।
ਉਹ ਸਾਹਮਣੇ ਆ ਥੱਲੇ।
ਉਹ ਸਾਹਮਣੇ ਖੜਾ ਬਾਈ, ਉਹ ਡੇਕਾਂ ਥੱਲੇ।
ਹਾਂ।
ਬੰਦੇ।
ਉਹ ਖੜਾ, ਹਾਂ, ਉਹ ਗੁਰਦੁਆਰੇ ਦੀ ਸੇਧ ਨੂੰ ਜਮਾਂ।
ਉਹ ਕਾਲਾ ਕਿੱਥੇ ਆ?
ਤੇ ਆਹ ਬਾਈ ਨੇ ਦੇਖਿਆ ਹੈਗਾ।
ਉਹਨੇ ਦੇਖਿਆ ਬਾਈ, ਉਹ ਮੁੰਡਾ ਭੱਜਿਆ ਸੀ, ਉਹ ਜਿਹੜਾ ਚਿੱਟੀ ਟੀ-ਸ਼ਰਟ ਵਾਲਾ ਹੁੰਦਾ।
ਉਹ ਚਿੱਟੀ ਟੀ-ਸ਼ਰਟ ਵਾਲਾ?
ਹਾਂ, ਜਿਹੜਾ ਉਹ ਆ ਰਿਹਾ ਇਕੱਲਾ ਹੀ, ਕਾਲੀ ਲੋਅਰ ਪਾਈ ਹੈ।
ਅੱਛਾ, ਇਹਨੇ ਦੇਖਿਆ, ਇਹ ਉੱਥੇ ਜਾਮਣਾਂ ਤੋੜਦਾ ਸੀ।
ਇਹ ਜਾਮਣਾਂ ਤੋੜਦਾ, ਇਹ ਭੱਜਿਆ। ਕਾਲੇ, ਉਰੇ ਆ ਓਏ, ਤੂੰ ਦੱਸ।
ਉਹ ਖੜਾ ਬੰਦਾ ਇੱਕ।
ਕਿਹੜੇ ਕੋਠੇ ਤੇ?
ਉਹ ਸਾਹਮਣੇ ਤੇ।
ਹੋ ਖੜਾ, ਹਾਂ, ਹੋ ਤੇ ਬੰਦਾ ਤਾਂ, ਹਾਂ, ਠੀਕ ਆ। ਉਧਰ ਬੱਚਾ ਉਧਰ ਦੇਖਿਆ। ਫਿਰ ਮੈਂ ਤੁਹਾਨੂੰ ਇੰਨੀ ਗੱਲ ਦੱਸਤੀ, ਜੇ ਬੱਚਾ ਤੇ ਇਹ ਅੱਡ ਅੱਡ ਹੋ ਗਏ ਨਾ, ਹੁਣ ਹਾਫਣਗੇ ਇਹ, ਬੌਂਦਲਣਗੇ ਬਾਈ। ਕਿਉਂ ਕੋਈ ਵੀ ਜਾਨਵਰ ਉਹਨੂੰ ਆਪਦੇ ਜਵਾਕ ਦਾ ਬਾਹਲਾ ਹੁੰਦਾ ਹੈ।
ਉਧਰ ਪੌੜੀ ਚੜ੍ਹੂ, ਪੌੜੀ ਚੜ੍ਹੂ, ਇੱਧਰ ਆਉਂਦਾ।
ਆ ਜਾਂਦੇ, ਆ ਜਾਂਦੇ, ਕੋਈ ਨਾ। ਆ ਜਾ ਗਾਹਾਂ ਬੋਟ।
ਆ ਨਾ ਡਿੱਗ ਪਈ ਗਾੜ ਜਾ, ਦੇਖ ਲੈ। ਜਮਾਂ ਨਾ ਡਰ।
ਹੈ ਬਾਈ ਉਸਤਾਦ, ਇੱਧਰ ਤਾਂ ਦੇਖ।
ਬਾਬਾ, ਮੈਂ ਚੁਗਦਾ ਸੀ ਜਾਮਣ ਉੱਥੇ। ਮੇਰਾ ਚਾਚਾ ਉਰਾਂ ਟੰਬਾ ਵੱਢੀ ਜਾਂਦਾ ਸੀਗਾ ਖੜਾ। ਜਦੋਂ ਮੈਂ ਜਾਮਣ ਚੁਗਦਾ, ਜਦੋਂ ਮਗਰੋਂ ਖੁਰ ਖੁਰ ਦੀ ਆਵਾਜ਼ ਆਈ, ਜਦੋਂ ਮੈਂ ਮਗਰ ਦੇਖਿਆ ਐ, ਮੈਨੂੰ ਲਾਲ ਜਿਹਾ ਦਿਖਿਆ ਕੁਛ। ਬਾ ਮੈਂ ਮੁੜ ਕੇ ਮਗਰ ਨਹੀਂ ਝਾਕਿਆ ਹੈਗਾ।
ਭੱਜ ਲਿਆ?
ਹਾਂ ਬਾਈ, ਭੱਜਣਾ ਹੀ ਸੀਗਾ।
ਤੇਰੀ ਕਿਸਮਤ ਚੰਗੀ ਸੀ, ਬਚ ਗਿਆ। ਉਹਦਾ ਜੇ ਬੰਦਾ ਭੱਜ ਲੈਣਾ, ਨਹੀਂ ਸਹੀ ਗੱਲ ਹੈ।
ਘਬਰਾਇਆ ਖੜਾ ਹੈ।
ਹਾਂ, ਲਾਲ। ਸਾਡੇ ਮਗਰ ਨਾ ਕਹੀ। ਨਾ ਨਾ, ਸਹੁੰ ਲੱਗੇ ਜੀ ਮਹਾਰਾਜ ਦੀ, ਗਾਵੇ ਸਾਹਮਣੇ ਖੜਾ।
ਆਹ ਯਾਰ, ਹੁਣ ਸਾਡੇ ਜੱਗੀ ਵਾਲੀ ਚ ਹੁਣੀ ਲੰਘਿਆ।
ਬਾਈ ਆਏਗਾ ਤਾਂ ਆਏਗਾ ਬਾਈ।
ਅਰੇ ਤਾਂ ਆ ਜਾ।
ਕਰੋ ਜੀ ਕਰੋ, ਹਾਂ। ਨਹੀਂ ਬਿਲਕੁਲ। ਦੇਖ ਲਓ ਭਰਾਵੋ, ਮੁੰਡੇ ਨੇ ਆਹ ਜਗ੍ਹਾ ਦੀ ਸਹੁੰ ਖਾ ਲਈ, ਆਹ ਜਗ੍ਹਾ ਇੰਨੀ ਸ਼ਕਤੀਸ਼ਾਲੀ ਆ, ਕੋਈ ਬੰਦਾ ਇਹਦੇ ਕਨੀ ਝੂਠਾ ਹੱਥ ਵੀ ਨਹੀਂ ਕਰ ਸਕਦਾ।
ਇਹਦਾ ਬਾਈ ਹੁਣ ਘਬਰਾਇਆ ਦੇਖ ਲੈ, ਪਾਣੀ ਪੀਂਦਾ ਤਾਂ ਡਰਦਾ।
ਬਾਈ ਨੇ ਸਹੁੰ ਖਾ ਲਈ ਜਗ੍ਹਾ ਦੀ। ਬਾਈ ਗੱਲ ਆਈਂ ਆ, ਹਾਸੀ ਵਾਲੀ ਗੱਲ ਨਹੀਂ ਹੈਗੀ। ਜਦੋਂ ਮੇਰਾ ਹਾਲਾ ਮੌਤ ਸਾਹਮਣੇ ਦੇਖ ਲੈਂਦਾ ਨਾ, ਜਦੋਂ ਬੰਦਾ ਮੌਤ ਸਾਹਮਣੇ ਦੇਖ ਲੈਂਦਾ, ਫੇਰ ਪਤਾ ਲੱਗਦਾ ਹੈ ਵੀ ਕੀ ਭਾਅ ਵਿਕਦੀ ਹੈ। ਜਿਹੜਾ ਇਕੱਠ ਦੇਖ ਰਹੇ ਹੋ ਤੁਸੀਂ ਬਾਈ ਹਨਾ, ਇਹ ਭੱਠਲਾਂ ਕੱਟੂ ਦੇ ਖੇਤਾਂ ਦੇ ਵਿੱਚ ਬਾਈ ਸ਼ੇਰ ਦੇਖਿਆ। ਦੇਖੋ ਆ ਸਾਰੇ ਵੀਰ ਇੱਥੇ ਨੇਗੇ, ਆ ਤਾਂ ਖੜੇ ਨੇ।
ਐਂ ਕਰਦੇ ਆ। ਹਾਂ ਬਾਈ, ਆਪਣੇ ਵਾਲੇ ਤੇ ਹੋ ਜਾਓ ਚਾਰ ਪੰਜ ਜਣੇ, ਚਾਰ ਪੰਜ ਇੱਧਰਲੇ ਤੇ। ਮਹਿਕਮੇ ਵਾਲੇ ਬੁਲਾਏ ਨੇ।
ਸਹੀ ਗੱਲ ਆ, ਕਹਿੰਦੇ ਵੀ ਰੌਲਾ ਪਾਉਣਾ ਨਹੀਂ ਕਿਸੇ ਨੇ, ਵੰਡ ਕੇ ਬਹਿ ਜਾਓ। ਤੇ ਆਹ ਫਿਰਦੇ ਨੇ ਬਾਈ। ਕਿਹਦੇ?
ਉਹ ਸਾਹਮਣੇ, ਉਹ ਮੇਰੇ ਨੇਗੇ ਉੱਥੇ।
ਹੈਂ? ਤੇਰੇ ਖੇਤ?
ਹਾਂ, ਉੱਥੇ।
ਕਿ ਤੇਰੇ?
ਮੇਰੇ ਉੱਥੇ ਸਾਹਮਣੇ।
ਅੱਛਾ।
ਉਹਦੇ ਚ ਉਹ ਕੋਈ ਨਾ ਜਾਨਵਰ ਖਾਧਾ ਪਿਆ ਹੈਗਾ।
ਖਾਧਾ ਪਿਆ?
ਹਾਂ।
ਹਾਂ। ਨਹੀਂ, ਤੂੰ ਦੇਖ ਕੇ ਆਇਆ ਖਾਧਾ ਹੋਇਆ?
ਨਾਲ ਸਬੂਤ ਪਏ ਨੇ ਵਿੱਚ।
ਅੱਛਾ। ਪਰ ਕੱਲ੍ਹ ਤਾਂ ਨਹੀਂ ਸੀ ਹੈਗੇ, ਉਹ ਅੱਜ ਹੀ ਨੇਗੇ?
ਨਾ, ਕੱਲ੍ਹ ਦੇਖੇ ਨੇ।
ਕੱਲ੍ਹ ਦੇਖੇ ਨੇਗੇ। ਇਹ ਗੱਲ ਦੇਖ ਲਓ ਬਾਈ, ਸਾਰਾ ਭਰਾ ਉਹ ਤੱਕ ਮੋਟਰਸਾਈਕਲ ਖੜੇ, ਮੇਲਾ ਲੱਗ ਗਿਆ ਇੱਥੇ ਲੋਕਾਂ ਦਾ ਦੇਖਣ ਵਾਲਿਆਂ ਦਾ। ਉਹ ਤੱਕ ਆ ਕੇ ਕੁਛ ਆਪਾਂ ਰੀਲ ਪਾਈ ਤੀ ਵੀ ਬਾਈ ਉੱਥੇ ਆ ਜਾਓ ਵੱਧ ਤੋਂ ਵੱਧ ਬੰਦੇ ਹਨਾ, ਤਾਂ ਜੋ ਜਿਹੜਾ ਵਿਭਾਗ ਆ ਮਹਿਕਮੇ ਤੱਕ ਇਹ ਗੱਲ ਪਹੁੰਚ ਸਕੇ। ਆਹ ਦੇਖੋ ਸਾਰੇ ਵੀਰ ਬਾਈ। ਬਾਈ ਹੋਰੀਂ ਪਟਾਕਾ ਚਲਾਈ ਜਾਂਦੇ ਹੈਗੇ ਸ਼ੇਰ ਨੂੰ ਡਰਾਉਣ ਵਾਸਤੇ, ਤੇ ਉਧਰ ਲੱਗੇ ਵੇ ਆ ਪਟਾਕਾ ਚਲਾਉਣ। ਦੂਰ ਡੇਗਿਓ ਉਸਤਾਦ, ਦੂਰ ਡੇਗਿਓ, ਦੂਰ ਡੇਗਿਓ, ਦੂਰ।
ਕਹਾਂ ਚੜ੍ਹਦਾ ਸੀ ਕੋਠੇ ਤੇ।
ਹੱਥ ਦੀ ਨਾ ਚਲਾ ਲਈ।
ਉਹ ਉਰਾਂ ਉਹ ਕਰ, ਇੱਥੇ ਲਾਈਟ ਚੱਲਦੀ ਐ। ਤੇ ਬਾਈ ਸ਼ੇਰ ਆ ਮੱਕੀ ਦੇ ਵਿੱਚ ਐ। ਉਰਾਂ ਆ ਕੇ ਉਹ ਕਰਦੇ। ਓਏ ਡਰਦੇ ਤੋਂ ਬੁਝੀ ਜਾਂਦੀ ਐ। ਓਏ ਡਰਦੇ ਤੋਂ ਬੁਝੀ ਜਾਂਦੀ ਐ, ਡਰਦਾ ਐ ਵੀ ਕਿਤੇ ਇੱਧਰ ਦੀ, ਵੀ ਕਿਤੇ ਇੱਧਰ ਦੀ, ਓਏ ਇਹ ਐਂ ਡਰਦਾ ਵੀ ਕਿਤੇ ਇੱਧਰ ਦੀ ਊਣਾ ਮੇਰੇ ਨਾਲ ਆ ਕੇ ਚਿੱਤੜਾਂ ਦੇ ਦੰਦੀ ਵੱਢ ਲੇ, ਸਿਆਪਾ ਕਿਹੜਾ ਇੱਕ ਐ।
ਨਾ, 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 ਹਜੇ ਨਹੀਂ, ਹਜੇ ਨਹੀਂ।
ਗੌਰ ਰੱਖੀਂ।
ਇਹ ਪਲਾਸਟਿਕ ਆ, ਉਹਦੀ ਇੱਕੋ ਦਮ ਹੀ ਚੱਲੂ।
ਨਾ, ਚੱਲਦਾ ਨਹੀਂ।
ਚੱਲਦਾ ਨਹੀਂ, ਹੋਰ ਲਿਆਓ।
ਨਾ, ਨਾ, ਚੱਲਿਆ ਨਹੀਂ।
ਚੱਲਿਆ ਬਾਈ, ਆਈ ਚੱਕ। ਆਈ ਚੱਕ ਬਾਈ, ਬਾਈ ਮੱਕੀ ਦੇ ਵਿੱਚ ਬਾਈ ਪਟਾਕੇ ਚਲਾਏ ਜਾ ਰਹੇ ਨੇ। ਉਹ ਤਾਂ ਗੌਰ ਰੱਖਿਓ ਹੁਣ, ਗੌਰ ਰੱਖਿਓ, ਹਲਚਲ ਹੁੰਦੀ ਦੀ। ਹੈਂ? ਗੌਰ ਰੱਖਿਓ, ਹਲਚਲ ਹੁੰਦੀ ਦੀ। ਉਹ ਤਾਹਾਂ ਤੋਂ ਡੇਗੋ, ਮੈਂ ਕਹਿਣਾ ਓਏ। ਤਾਹਾਂ ਤੋਂ ਡੇਗੋ। ਤਾਹਾਂ ਤੋਂ ਡੇਗੋ, ਤਾਹਾਂ ਤੋਂ। ਨਾ ਇੱਧਰ ਗੌਰ ਰੱਖਿਓ ਜੀ, ਆਲੇ ਦੁਆਲੇ ਕਿਸੇ ਪਾਸੇ ਨਿਕਲਦਾ ਹੈ।
ਜਾਂ ਕੋਈ ਗੱਲਬਾਤ ਕਹਿੰਦਾ ਕੀ ਤੀ ਬਾਈ ਉਦੋਂ, ਤੁਸੀਂ ਦੱਸਿਓ ਗੱਲ ਜਿਹੜੀ ਕਹਿੰਦੀ।
ਅਸੀਂ ਯਾਰ ਸਾਡੇ ਉਹ ਸਾਹਮਣੇ ਉਹ ਸਾਹਮਣੇ ਖੇਤ ਨੇ ਸਾਡੇ, ਉੱਥੇ ਮੱਕੀ ਬੀਜੀ ਹੋਈ ਹੈ ਮੇਰੀ।
ਇੱਧਰਲੇ ਪਾਸੇ ਆ ਜਾ ਬਾਈ। ਠੀਕ ਹੈ। ਜਿੱਥੇ ਉਹ ਟਰੈਕਟਰ ਫਿਰਦਾ ਹੈ?
ਹਾਂ, ਟਰੈਕਟਰ ਤੋਂ ਅੱਗੇ।
ਅੱਛਾ, ਟਰੈਕਟਰ ਤੋਂ ਅੱਗੇ, ਠੀਕ ਹੈ,
ਹਾਂ। ਬਾਪੂ ਬੈਠਾ ਸੀ ਖੇਤ, ਉਹ ਕਹਿੰਦਾ ਯਾਰ ਘੁਰ ਘੁਰ ਦੀ ਆਵਾਜ਼ ਆਉਂਦੀ ਆ, ਅਸੀਂ ਗੌਰ ਨਾ ਕੀਤੀ ਉਹ ਚੀਜ਼ ਦੀ।
ਅੱਛਾ।
ਸਾਨੂੰ ਐਂ ਵੀ ਚੱਲ ਕੋਇਲ ਵਗੈਰਾ ਕਰਦੀ ਹੋਊ, ਉਹੀ ਵੈਸੇ ਬਜ਼ੁਰਗ ਨੂੰ ਭੁਲੇਖਾ ਪਿਆ। ਹਾਂ। ਚਲ ਇਦੂੰ ਬਾਅਦ ਮੇਰਾ ਚਾਚਾ ਆਇਆ ਗਾ, ਉਹਨੇ ਵੀ ਆਵਾਜ਼ ਉਵੇਂ ਸੁਣੀ। ਇਦੂੰ ਬਾਅਦ ਦੇ ਵਿੱਚ ਅਸੀਂ ਦੁਬਾਰੇ 3, 3:30 ਵਜੇ ਉਵੇਂ ਗੌਰ ਕੀਤੀ ਸੀ, ਪੈੜਾਂ ਦੇਖੀਆਂ ਫਿਰ।
ਅੱਛਾ।
ਪੈੜਾਂ ਉੱਪਰੇ ਜਾਨਵਰ ਦੀਆਂ ਸੀ। ਇਦੂੰ ਬਾਅਦ ਦੇ ਵਿੱਚ ਅਸੀਂ ਉਹ ਮੁੰਡੇ ਨੂੰ ਕਿਸੇ ਨੂੰ ਫੋਨ ਕਰਤਾ ਲਵੇ ਵਾਲੇ ਖੇਤ ਵਾਲੇ ਨੂੰ ਵੀ ਭਾਈ ਉਪਰੀਆਂ ਪੈੜਾਂ ਦੀ ਤੁਸੀਂ ਗੌਰ ਕਰਿਓ।
ਬਾਈ ਸਲੇਡ ਆਪਾਂ ਕਿੱਥੇ ਚਲਾਈਏ?
ਉਹ ਗੇੜਾ ਮਾਰਨ ਗਿਆ ਆਪਦੀ ਜੀਰੀ ਦੇ ਉੱਤੇ, ਉਹਦੀ ਮੱਕੀ ਆ 2 ਕਿੱਲੇ ਲਾਈ। ਹਾਂ। ਉਹਨੂੰ ਵੀ ਸੇਮ ਆਵਾਜ਼ ਉਵੇਂ ਘੁਰ ਘੁਰ ਦੀ ਆਵਾਜ਼ ਆਈ, ਉਹ ਉੱਥੋਂ ਡਰਦਾ ਪਰਾਂ ਮੁੜ ਗਿਆ।
ਠੀਕ ਹੈ।
ਉਹਨੇ ਫਿਰ ਮੈਨੂੰ ਫੋਨ ਕਰਕੇ ਦੱਸਿਆ, ਕਹਿੰਦਾ ਯਾਰ ਓਪਰੀ ਆਵਾਜ਼ ਆ ਮੱਕੀ ਦੇ ਵਿੱਚ।
ਜਿਹੜੀ ਤੁਸੀਂ ਜੱਤ ਕਹਿੰਦੀ, ਜੱਤ ਕਿੱਥੋਂ ਮਿਲੀ ਸੀ?
ਸਵੇਰੇ ਅਸੀਂ ਜਦੋਂ ਦੁਬਾਰੇ ਆਏ, ਦੁਬਾਰੇ ਉਵੇਂ ਪੈੜਾਂ ਇੱਧਰ ਨੂੰ ਨੇ, ਪਿੰਡ ਕੰਨੀ ਨੂੰ ਆਏ, ਇਸ ਭੱਠਣ ਵਾਲੀ ਸਾਈਡ ਨੂੰ।
ਅੱਛਾ।
ਇਹ ਨਾਲੇ ਨੂਲੇ ਤੇ ਉੱਥੇ ਚਾਹੇ ਤਾਂ ਉਹਨੇ ਸ਼ਿਕਾਰ ਖੇਡਿਆਗਾ, ਚਾਹੇ ਉਹ ਕੀਤਾਗਾ, ਆਪ ਲੇਟਿਆ ਹੋਇਆ। ਮੈਂ ਨਾ ਉਹਦੀਆਂ ਜਿਹੜੀਆਂ ਜੱਤ ਦੀਆਂ ਸੀਗੀਆਂ, ਇੰਨੀ ਕੁ ਜੱਤ ਸੀ। ਹਾਂ। ਉਹਦੀਆਂ ਵਿਭਾਗ ਵਾਲਿਆਂ ਨੂੰ ਫੋਟੋਆਂ ਦਿੱਤੀਆਂ ਤੇ ਬਕਾਇਦਾ ਉਹਨੂੰ ਉਹ ਭੇਜੀ ਵੀ ਆ।
ਜੱਤ ਦੀ ਫੋਟੋ ਹੈਗੀ ਹੁਣ?
ਹਾਂ, ਫੋਟੋ।
ਦਿਖਾਇਓ ਬਾਈ ਮਾੜਾ, ਆਜੋ ਆਪਾਂ ਸਾਵੇਂ ਚ ਦੇਖੀਏ ਕਰਕੇ ਤੇ ਇੱਥੇ ਸੌਂ ਚ ਕਰਕੇ ਦੇਖਦੇ ਆ।
ਆਹ ਤਾਂ ਹੈਗੀਆਂ ਪੈੜਾਂ।
ਆਹ ਤਾਂ ਪੈੜਾਂ, ਇਹ ਇੱਕ ਮਿੰਟ, ਹੌਲੀ ਬਾਈ, ਹੌਲੀ, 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 ਹੌਲੀ।
ਆਹ ਤਾਂ ਹੈਗੀਆਂ।
ਆਹ ਤਾਂ ਪੈੜਾਂ ਹੈਗੀਆਂ, ਹਾਂ, ਜਿਵੇਂ ਕੱਟੂ ਦੀ ਉਵੇਂ ਹੀ ਨੇਗੀਆਂ ਸੇਮ।
ਹਾਂ, ਨਹੁੰ ਬਹੁਤ ਵੱਡੇ ਨੇ ਮੂਹਰੇ।
ਤੇ ਆਹ ਉਰੇ ਲੇਟਿਆ ਜਿਹਾ ਹੋਇਆ ਇੱਥੇ, ਮੇਰੀ ਇੱਥੇ ਪਰਾਲੀ ਸਿੱਟੀ ਹੋਈ ਹੈਗੀ।
ਠੀਕ ਹੈ।
ਆਹ ਉਰੇ ਵੀ ਲੇਟਿਆ ਹੋਇਆ ਹੈਗਾ। ਉਰੇ ਵੀ ਲੇਟਿਆ ਹੋਇਆ।
ਹਾਂ,
ਚਾਹੇ ਇਹਨੇ ਸ਼ਿਕਾਰ ਖੇਡਿਆ, ਆਪਾਂ ਨੂੰ ਨਹੀਂ ਪਤਾ ਹੈਗਾ ਵੀ ਕੀ।
ਬਿਲਕੁਲ, ਹਾਂ।
ਇਹ ਆਹ ਜੱਤ ਹੈਗੀ ਇਹਦੀ।
ਅੱਛਾ, ਹਾਂ, ਲੈ ਬਾਈ ਯਾਰ, ਆਹ ਹੋਰ ਕੀ ਆ, ਹਨਾ?
ਇਹ ਮੈਂ ਵਿਭਾਗ ਵਾਲਿਆਂ ਨੂੰ ਦਿੱਤੀਆਂ, ਉਹ ਮੈਨੂੰ ਕਹਿੰਦੇ ਪਹਿਲਾਂ ਕਹਿੰਦੇ ਕੁੱਤੇ ਦੀਆਂ ਨਾ ਹੋਣ, ਅਸੀਂ ਕਿਹਾ ਵੀ DNA ਕਰਾ ਕੇ ਦੇਖ ਲਓ, ਸਾਨੂੰ ਇਹ ਚੀਜ਼ ਦਾ ਪਤਾ ਨਹੀਂ ਹੈਗਾ।
ਹਾਂ।
ਅਸੀਂ ਸਬੂਤ ਮੰਗਿਆ।
ਵੀ ਰੰਗ ਤਾਂ ਜੇ ਆਪਾਂ ਕਹੀਏ ਚੀਤੇ ਵਾਲਾ ਜਾਂ ਤੇਂਦੂਏ ਵਾਲਾ, ਹਨਾ, ਜਿਹੜਾ ਉਹ ਹੁੰਦਾਗਾ।
ਹਾਂ, ਥੱਲੋਂ ਚਟਾਈ ਜਿਹੀ ਚ ਆ, ਉੱਪਰੋਂ ਬਰਾਊਨ ਹੈਗਾ, ਜਿਵੇਂ ਲੈਬਰੇ ਕੁੱਤੇ ਦੀ ਹੁੰਦੀ ਹੈ ਜੱਤ
ਚਾਹੇ ਕਿਸੇ ਸ਼ਿਕਾਰ ਦਾ, ਚਾਹੇ ਉਹਦਾ ਹੈ।
ਹਾਂ, ਇਹ ਆਪਾਂ ਨੂੰ ਹੁਣ ਆਪਾਂ ਕਿਹੜਾ ਦੇਖਿਆ।
ਆਹੋ, ਵੀ ਚਾਹੇ ਕਿਸੇ ਕੁੱਤੇ ਦਾ ਸ਼ਿਕਾਰ ਕਰਿਆ, ਚਾਹੇ ਕੁਝ ਵੀ ਕਰਿਆ, ਹਨਾ। ਗੱਲ ਤਾਂ ਐਂ ਬਾਈ, ਡਰ ਦਾ ਮਾਹੌਲ ਬਣਿਆ ਪਿਆ ਸਾਰੇ ਉਰੇ, ਕਿੱਥੇ ਖੇਤਾਂ ਦੇ ਕੰਮ ਚੱਲੀ ਜਾਂਦਾ ਸੀਗਾ ਤੇ ਕਿੱਥੇ ਮੇਰਾ ਸਾਰਾ ਉਹ ਹੋ ਗਿਆ ਹੈ।
ਦੋਹੇ ਪਿੰਡਾਂ ਦਾ ਨੇੜਾ।
ਹਾਂ, ਇੱਧਰ ਭੱਠਲਾਂ ਪਿੰਡ ਆ ਗਿਆ, ਜਿਵੇਂ ਬੀਬੀ ਰਜਿੰਦਰ ਕੌਰ ਭੱਠਲ ਦਾ ਪਿੰਡ ਆ ਗਿਆ, ਤੇ ਇੱਧਰਲੇ ਪਾਸੇ ਭਰਾਵੋ ਕੱਟੂ ਪਿੰਡ ਆ ਗਿਆ। ਉਹ ਸਾਹਮਣੇ ਕੱਟੂ ਦਾ ਗੁਰੂ ਘਰ ਦੀਂਹਦਾ ਹੈਗਾ, ਤੇ ਇਹ ਇੱਥੇ ਬਾਬਾ ਗੁਲਾਬ ਸਿੰਘ ਜੀ ਦਾ ਗੁਰੂ ਘਰ ਹੈਗਾ, ਬਾਬਾ ਗੁਲਾਬ ਸਿੰਘ ਜੀ ਦਾ ਤਪ ਸਥਾਨ ਆ। ਤੇ ਇੱਥੇ ਲੋਕ ਸਵੇਰੇ ਸ਼ਾਮ ਬਈ ਮੱਥਾ ਟੇਕਣ ਆਉਂਦੇ ਹੈਗੇ। ਬਹੁਤ ਸ਼ਕਤੀਸ਼ਾਲੀ ਜਗ੍ਹਾ, ਸਰਧਾ ਵਾਲੀ ਜਗ੍ਹਾ ਗੀ। ਤੇ ਊਂ ਵੀ ਜਦੋਂ ਕੋਈ ਰਾਹੀ ਜਾਂਦੇ ਹੈਗੇ।
ਫੋਟੋਆਂ ਦਿਓ ਵਿਭਾਗ ਵਾਲੇ।
ਕਹਿੰਦੇ ਚੀਤੇ ਦੀਆਂ ਹੈ।
ਹਾਂ, ਫੋਟੋਆਂ ਇੰਨਾ ਟਾਈਮ ਕਿੱਥੇ, ਵਾਲੇ ਦਾ ਤਾਂ ਵਿੱਚ ਮੂਤ ਨਿਕਲਣ ਵਾਲਾ ਹੋ ਜਾਂਦਾ ਦੇਖ ਕੇ। ਫੋਟੋਆਂ ਕਿੱਥੇ ਨਿਕਲਣੀਆਂ, ਉਹਨੂੰ ਆਪ ਦੇ।
ਸਹੀ ਗੱਲ ਆ, ਉਹ ਦੂਜੀਆਂ ਸਾਬਤੇ ਦੀਆਂ ਕਹਿੰਦੇ ਨੇ ਵੀ ਸਾਬਤੇ ਦੀਆਂ ਫੋਟੋਆਂ ਦਿਓ।
ਆ ਗਿਆ ਜੀ ਮੁੰਡਾ।
ਕਿਹੜਾ ਇਹਨੇ ਦੇਖਿਆ? ਇਹ ਆ ਫੋਟੋ ਤਾਂ ਐ ਵੀ ਕੈਮਰੇ ਕੂਮਰੇ 'ਚ ਆ ਸਕਦੀ ਐ।